ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣਾ ਵਿਖੇ ਉਸ ਸਮੇਂ ਆਂਗਮਾਨ ਦੇ ਵਿੱਚ ਹਫੜਾ ਦਫੜੀ ਮੱਚ ਗਈ ਜਦੋਂ ਪਤਾ ਲੱਗਿਆ ਵੀ ਕਿਸੇ ਪਰਿਵਾਰ ਦੇ ਘਰ ਨੂੰ ਅੱਗ ਲੱਗ ਗਈ ਹੈ ਤਾਂ ਆਂਡੀਆਂ ਗਵਾਂਡੀਆਂ ਦੇ ਦੱਸਣ ਮੁਤਾਬਕ ਇਹ ਪਰਿਵਾਰ 15-20 ਦਿਨਾਂ ਤੋਂ ਦੱਸਿਆ ਜਾ ਰਿਹਾ ਬਾਹਰ ਕਿਸੇ ਕੰਮ ਤੇ ਗਏ ਹੋਏ ਸੀ ਘਰੇ ਪੱਖੇ ਵਗੈਰਾ ਜਿਹੜੇ ਉਹ ਚੱਲਦੇ ਛੱਡ ਗਏ ਜਿਸ ਦੇ ਨਾਲ ਬਿਜਲੀ ਸ਼ਾਰਟ ਹੋਣ ਦੇ ਕਾਰਨ ਜਿਹੜੀ ਇਹ ਅੱਗ ਲੱਗੀ ਹੈ ਤਾਂ ਮੌਕੇ ਤੇ ਆਂਡੀ ਗਵਾਂਡੀ ਪਹੁੰਚੇ ਨੇ ਅੱਗ ਨੂੰ ਕਾਬੂ ਕੀਤਾ ਗਿਆ ਹੈ ਅੱਗ ਨੂੰ ਬੁਝਾਇਆ ਗਿਆ ਤਾਂ ਮੌਕੇ ਤੇ ਮੌਜੂਦਾ ਪੰਚਾਇਤ ਮਲਕਾਣਾ ਦੇ ਸਰਪੰਚ ਰਾਮਪਾਲ ਸਿੰਘ ਪਹੁੰਚੇ ਨੇ ਕੀ ਕਹਿਣਾ ਚਾਹੁੰਦੇ ਨੇ ਆਉ ਦਿਖਾਉਣੇ ਆ ਅੱਜ ਦੀ ਰਿਪੋਰਟ ਅੱਜ ਨਾਲ ਤਾਂ ਲੱਗੀ ਆ ਹੈਗੀ ਆ ਹੈਗੀ ਨਾ ਤੋ ਕੀ ਜਾਂਦੇ ਆ ਘੜ ਤੇ ਘੜ ਦੇ ਕੋਈ ਨਹੀਂ ਡਿੜੇ ਹੋਰ ਦੱਸ ਸਕੀ ਆ ਮਚਾ ਮਚਾਤਾ ਬੇਟੀ ਦਾ ਸਾਰਾ ਪਤਲੀ ਅਸਲ ਦੂ ਹੈ ਇਹ ਕਿ ਪਸੰਦ ਨਹੀਂ ਆਜਾ ਅੰਕੜਾ ਮੈਨੂੰ ਕਿਹੜਾ ਇਹਨਾਂ ਤੇ ਬਾਰੀ ਹਕਸਾਮ ਹੋਇਆ ਪੱਕੇ ਦਾ ਰੂਤ ਫੋਕਲ ਪੱਕਾ ਚਲਾ ਲਓ ਕਹਿੰਦਾ ਪੱਕੇ ਨੇ ਤਾਂ ਅੱਗੇ ਕੰਮ ਕਰ ਲੈ ਨਹੀਂ ਤੁਹਾਡਾ ਘਰ ਆਹ ਸਾਹਮਣੇ ਵਾਲਾ ਹੀ ਹਾਂ ਤੁਹਾਡਾ ਅੱਛਾ ਫਿਰ ਬਾਰਤਾ ਉਹਨਾਂ ਦੇ ਜਿੰਦੇ ਲੱਗੇ ਹੋਇਆ ਫਿਰ ਤੁਸੀਂ ਕਿਵੇਂ ਆਏ ਅਸੀਂ ਆਹ ਕੰਦ ਸਿੱਟੀ ਆ ਫਿਰ ਬਾਈ ਕੰਨੜਾ ਛੱਟਾ ਆਲੀ ਇਧਰ ਦੀ ਟੱਪਾਂ ਇਹ ਕੰਨੜਾ ਫਿਰ ਜਦੋਂ ਟੱਪਾਂ ਨੂੰ ਕਿਸੇ ਪਾਸੇ ਥਾਂ ਨਹੀਂ ਸੀਗਾ ਫਿਰ ਅਸੀਂ ਇੱਥੋਂ ਦੀ ਇੱਕ ਸੱਟ ਕੇ ਮੁੰਡੇ ਸੀ ਨਾਲ ਉਹਨਾਂ ਨੇ ਫਿਰ ਤੱਕਾ ਮਾਰੇ ਡਿੱਗ ਪੀ ਕੰਨੜ ਫਿਰ ਆਏ ਇਧਰ ਦੀ ਕੋਈ ਸਿਲੰਡਰ ਕੱਪਾ ਸੀਗਾ ਪਏ ਸੀ ਅੰਦਰ ਦੇ ਇਧਰ ਵੀ ਪਿਆਗਾ ਉਧਰ ਵੀ ਪਿਆ ਸੀਗਾ ਸਿਲੰਡਰ ਸੀਗੇ ਸਿਲੰਡਰ ਹਾਂ ਉਹ ਬਚਤ ਰਹੀ ਗਈ ਕੋਲੋਂ ਹਾਂ ਸਾਰਾ ਗਰਦੀਪ ਇਹਦਾ ਅੱਛਾ ਗਰਦੀਪ ਹੈ ਇਹਨਾਂ ਦਾ ਨਾਂ ਹਾਂ ਪੱਕਾ ਤੁਸੀਂ ਗਮਾਂਡੀਆਂ ਹਾਂ ਹਾਂ ਗਮਾਂਡੀਆਂ ਨਾਲ ਤਾਂ ਘਰ ਦੋ ਤੀਜਾ ਘਰੀਏ ਮੇਰਾ ਇਧਰ ਕਿ ਕੈ ਦਿਨ ਹੋ ਗਏ ਇਹਨਾਂ ਨੂੰ ਗਿਆ ਨੂੰ ਇਹਨਾਂ ਨੂੰ ਤਾਂ ਮੀਨਾ ਦਾ ਨੇੜ ਹੀ ਹੋ ਗਿਆ ਨਹੀਂ ਨਾ ਹੋਦਾ ਹੋ ਗਿਆ ਮੀਨਾ ਹੋ ਗਿਆ ਮੀਨਾ ਹੋ ਗਿਆ ਅੱਜ ਜਦੋਂ ਕੋਈ ਗੱਗ ਲੱਗੀ ਆ ਫੋਨ ਕੀਤਾ ਉਹਨਾਂ ਨੂੰ ਕੁਝ ਵੀ ਕਹਿੰਦੇ ਉਹਨਾਂ ਨੂੰ ਫੋਨ ਕਰਿਆ ਫੋਨ ਉਹਨਾਂ ਨੇ ਚੱਕੇ ਨਹੀਂ ਫੋਨ ਨਹੀਂ ਚੱਕੇ ਨਾ ਕਿਉਂ ਜਿਹੜਾ ਛੋਟੇ ਮੁੰਡੇ ਨੂੰ ਫੋਨ ਕਰਿਆ ਉਹ ਆਦਾ ਕੇ ਕੱਲ ਨੂੰ ਆਵਾਂਗੇ ਅਸੀਂ ਤੇ ਉਹਨੂੰ ਦੱਸਣ ਤੁਸੀਂ ਵੀ ਅੱਗ ਲੱਗੀ ਪਈ ਆ ਕੱਲ ਨੂੰ ਆਖਿਆ ਉਹਨਾਂ ਨੂੰ ਉਹ ਕਹਿੰਦੇ ਕਰਾਇਆ ਹੈ ਨਹੀਂ ਸਾਡੇ ਕੋਲ ਸਾਡੇ ਕੋਲ ਕਰਾਇਆ ਹੈ ਨਹੀਂ ਆਦੇ ਨਹੀਂ ਕਰਾਇਆ ਫਿਰ ਨਾਲੇ ਕਹਿੰਦੇ ਉਧਰ ਉਹ ਦਿਹਾੜੀ ਕਰਨ ਗਏ ਆ ਕੋਈ ਹਾਂ ਉਹ ਕੀ ਸਮਝ ਆਉਂਦੀ ਆ ਆਪਾਂ ਨੂੰ ਵਿਚਾਲਾस्तानी ਆਨੇਗਾ ਬੁਝਾਰ ਦੇ ਚਲੇ ਨਾ ਬੰਦੇ ਨੇ ਖੂਨ ਕਰਤੇ ਵੀ ਆਪ ਦਾ ਕੇ ਘਰ ਪਟਤਾਲ ਦੀ ਘਰ ਨਾ ਪੜਾ ਰਿਤੇਦਾਰ ਦਾ ਫੋਨ ਲਿਆ ਹੁਣ ਪੜਾ ਕੋਈ ਹੋਰ ਦਾ ਫੋਨ ਪਿੰਡ ਤੋਂ ਫੜੀ ਸਕਦੇ ਆਪਾਂ ਜਿਹਦੇ ਕੰਮ ਕਰਦੇ ਉਹਨੂੰ ਕਹਦੇ ਬਾਈ ਤੇਰਾ ਮੋਟਰਸਾਈਕਲ ਦੇ ਦੇ ਅਸੀਂ ਜਾ ਸਕਦੇ ਆ ਯਾਰ ਵੀ ਸਾਡੇ ਤੱਕ ਲੱਗ ਗਈ ਅੱਛਾ ਪਹਿਲਾਂ ਵੀ ਬੁਝਾ ਕੇ ਗਏ ਸੀ ਅੱਗ ਤੁਸੀਂ ਪਹਿਲਾਂ ਬੁਝਾ ਕੇ ਗਏ ਹੁਣ ਦੁਬਾਰੇ ਫੇਰ ਚੱਲ ਪਈ ਦੁਬਾਰੇ ਆਪੇ ਫੇਰ ਚੱਲ ਪਈ ਹੌਲੀ ਹੌਲੀ ਹੁਣ ਕੱਢੀ ਜਾਂ ਨੂੰ ਕੱਪੜੇ ਕੱਢ ਰਹੇ ਆ ਕੱਪੜੇ ਕੱਢ ਰਹੇ ਆ ਜਿਹੜਾ ਕੱਪੜਾ ਕੱਢਤਾ ਮੰਜੇ ਭਰੇ ਪਏ ਆ ਮੱਛੀ ਅੱਡ ਕਰਤੇ ਦੂ ਆਦਾਂ ਹਜੇ ਵੀ ਫੇਟ ਬੋਲ ਗਿਆ ਟੁੱਟ ਗਿਆ ਤੇ ਦੱਸ ਇਹ ਵੀ ਬਾਹਰ ਕਰਦੇ ਦੇਖ ਲਓ ਉਹ ਮੋਟਰੇ ਹੋ ਜਾਂਦਾ ਇਹ ਨਾਲ ਲਾ ਲੋ ਡਾਂਗ ਜੀ ਉਹ ਡਾਂਗ ਜੀ ਕਿੱਥੇ ਆਂ ਕਈ ਅਸੀਂ ਸ੍ਰੀ ਧਰਮਾਗਰ ਆਂ ਬਾਈ ਓਹੋ ਪੈਂਸਰ ਕੀ ਗੱਲ ਹੋਈ ਇਹ ਇਹਦੇ ਪਰਿਵਾਰ ਇੱਥੇ ਰਹਿੰਦਾ ਸੀਗਾ ਇਹ ਕੋਈ ਲੇਬਰ ਵਗੈਰਾ ਕਰਨਾ ਕਿੱਥੋਂ ਕਿੱ데 ਦੂਹ ਹਰਿਆਣਾ ਚ ਕਿਸੇ ਵਿਆਹ ਹੋਇਆ ਸੀ ਪਿਛਲੇ ਕਾਫੀ ਦਿਨਾਂ ਤੋਂ ਉਹ ਗਲਤੀ ਨਾਲ ਇਹਨਾਂ ਦੀ ਲਾਈਟ ਜਾਂ ਪੱਖਾ ਵਗੈਰਾ ਚੱਲਦਾ ਰਹਿ ਗਿਆ ਜਿਹੜਾ ਲਗਾਤਾਰ ਹੀ ਚੱਲੀ ਗਿਆ ਤੇ ਉਹਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ ਜਿਹੜਾ ਇਹਦਾ ਨੁਕਸਾਨ ਹੋਵੇ ਕਾਫੀ ਇੱਕ ਵੰਡੀ ਆਣੇ ਕੰਨਾਂ ਕੋਲੋਂ ਉੱਪਰ ਦੀ ਲੰਕੇ ਆ ਕੇ ਅੱਗ ਬੁਝਾਈ ਹੈ ਤੇ ਇਹਨਾਂ ਨੇ ਮੌਕੇ ਤੇ ਬੁਲਾਇਆ ਸੀਗਾ ਮੌਕੇ ਤੇ ਆ ਕੇ ਸਾਰਾ ਦੇਖ ਲਿਆ ਕੀ ਕਹਿੰਦੇ ਉਹਨਾਂ ਨਾਲ ਗੱਲਬਾਤ ਹੋਈ ਪਰਿਵਾਰ ਨਾਲ ਹੀ ਉਹਨਾਂ ਨੂੰ ਫੋਨ ਕਰਿਆ ਉਹ ਕਹਿੰਦੇ ਆ ਸਿਆ ਰਹੇ ਆ ਠੀਕ ਹੈ ਕਿਹੜਾ ਨਹੀਂ ਕਢਾਈ ਪਾਉਣ ਖੜਾ